ਦੇਖ ਰਹੇ ਹੋ DainikSavera TV ਤੇ ਮੈਂ ਹਾਂ ਭੁਪਿੰਦਰ ਬੱਬਰ। ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਮੋਹਾਲੀ ਅਸੀਂ ਖੜੇ ਹਾਂ। ਇਸ ਸਮੇਂ ਹਾਲਾਤ ਦਿਖਾ ਦਈਏ ਮੌਸਮ ਦੇ, ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ ਤਸਵੀਰਾਂ। ਇਸ ਟਾਈਮ ਜਿਹੜੀ ਹਲਕੀ ਬੂੰਦਾਬਾਂਦੀ ਜ਼ਰੂਰ ਹੋ ਗਈ, ਨਾਲ ਜਿਹੜੀ ਬੱਦਲਵਾਈ ਹੋ ਰਹੀ ਹੈ ਤੇ ਜਿਹੜੇ ਬੱਦਲ ਗੱਜਣ ਦੀਆਂ ਵੀ ਆਵਾਜ਼ਾਂ ਤੁਸੀਂ ਸਾਫ਼ ਸੁਣ ਸਕਦੇ ਹੋ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਜਿਹੜੀ ਬੱਦਲਵਾਈ ਹੋ ਰਹੀ ਹੈ। ਉੱਤੇ ਤੁਸੀਂ ਬੱਦਲ ਦੇਖ ਸਕਦੇ ਹੋ, ਕਿਸ ਤਰ੍ਹਾਂ ਜਿਹੜੇ ਬੱਦਲ ਹੈ। ਹਲਕੀ ਬੂੰਦਾਬਾਂਦੀ ਜ਼ਰੂਰ ਹੋਈ ਹੈ ਸ਼ੁਰੂ ਮੋਹਾਲੀ ਦੇ ਵਿੱਚ। ਪਹਿਲਾਂ ਦੱਸ ਦਈਏ ਕਿ ਸ਼ਾਮ ਨੂੰ ਜਿਹੜੀ ਚੰਡੀਗੜ੍ਹ ਦੇ ਵਿੱਚ ਹਲਕੀ ਬੂੰਦਾਬਾਂਦੀ ਸ਼ੁਰੂ ਹੋਈ ਸੀ, ਲੇਕਿਨ ਉਸ ਤੋਂ ਬਾਅਦ ਬਿਲਕੁਲ ਬੰਦ ਹੋ ਗਈ ਸੀਗੀ। ਸਿਰਫ 15 ਤੋਂ ਜਿਹੜਾ 20 ਮਿੰਟ ਮੀਂਹ ਪਿਆ ਸੀਗਾ। ਹੁਣ ਤੁਸੀਂ ਤਸਵੀਰਾਂ ਵਿੱਚ ਦੇਖਦੇ ਹੋ ਵੀ ਕਿ ਛੱਤ ਤੇ ਖੜੇ ਆ। ਤਸਵੀਰਾਂ ਦੇ ਵਿੱਚ ਦੇਖੋ ਤੁਸੀਂ ਕਿਵੇਂ ਹਲਕੀ ਜਿਹੜੀ ਬੂੰਦਾਬਾਂਦੀ ਸਾਫ਼ ਦਿਖਾਈ ਦੇ ਰਹੂਗੀ। ਉਸ ਤੋਂ ਬਾਅਦ ਜਿਹੜੀ ਬੱਦਲ ਗੱਜਣ ਦੀ ਆਵਾਜ਼ ਤੁਸੀਂ ਆਪ ਸੁਣਦੇ ਹੋ ਟੀਵੀ ਤੇ, ਤੇ ਥੋੜੀ ਜਿਹੀ ਬੂੰਦਾਬਾਂਦੀ ਜ਼ਰੂਰ ਹੋਈ ਹੈ। ਦੱਸ ਦਈਏ ਕਿ ਜਿਹੜੀ ਇਹ ਪਹਿਲੀ ਬਾਰਿਸ਼ ਹੈ ਇਸ ਸਰਦੀ ਦੀ, 2024 ਦੀ ਸਰਦੀਆਂ ਦੀ ਸ਼ੁਰੂਆਤ ਜ਼ਰੂਰ ਹੋਈ ਹੈ, ਪਰ ਜਿਹੜੀ ਇਹ ਫਿਲਹਾਲ ਜਿਹੜੀ ਪਹਿਲੀ ਬਾਰਿਸ਼ ਤੁਹਾਨੂੰ ਦੇਖਣ ਨੂੰ ਅੱਜ ਅਸੀਂ ਦਿਖਾ ਰਹੇ ਹਾਂ। ਬਿਲਕੁਲ ਮੇਰੇ ਪਿੱਛੇ ਤੁਸੀਂ ਆਵਾਜ਼ਾਂ ਵੀ ਸੁਣ ਸਕਦੇ ਹੋ ਕਿਵੇਂ ਬੱਦਲ ਗੱਜਣ ਦੀਆਂ ਜਿਹੜੀਆਂ ਆਵਾਜ਼ਾਂ ਸ਼ੁਰੂ ਹੋਈਆਂ ਨੇ। ਹੁਣ ਕਿੰਨਾ ਟਾਈਮ ਬਾਰਿਸ਼ ਪੈਂਦੀ ਹੈ, ਕਿਉਂਕਿ ਫਿਲਹਾਲ ਜਿਹੜੀ ਬਾਰਿਸ਼ ਹੈ ਹੁਣੇ ਸ਼ੁਰੂ ਹੋਈ ਹੈ। ਹੁਣ ਕਿੰਨਾ ਟਾਈਮ ਪੈਂਦੀ ਹੈ, ਕਿਨਮਿਨ ਕਿਨਮਿਨ ਜ਼ਰੂਰ ਸ਼ੁਰੂ ਹੋਈ ਹੈ। ਦੇਖ ਰਹੇ ਹੋ DainikSavera TV ਤੇ ਮੈਂ ਹਾਂ ਭੁਪਿੰਦਰ ਬੱਬਰ। ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਮੋਹਾਲੀ ਅਸੀਂ ਖੜੇ ਹਾਂ। ਇਸ ਸਮੇਂ ਹਾਲਾਤ ਦਿਖਾ ਦਈਏ ਮੌਸਮ ਦੇ, ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ ਤਸਵੀਰਾਂ। ਇਸ ਟਾਈਮ ਜਿਹੜੀ ਹਲਕੀ ਬੂੰਦਾਬਾਂਦੀ ਜ਼ਰੂਰ ਹੋ ਗਈ, ਨਾਲ ਜਿਹੜੀ ਬੱਦਲਵਾਈ ਹੋ ਰਹੀ ਹੈ ਤੇ ਜਿਹੜੇ ਬੱਦਲ ਗੱਜਣ ਦੀਆਂ ਵੀ ਆਵਾਜ਼ਾਂ ਤੁਸੀਂ ਸਾਫ਼ ਸੁਣ ਸਕਦੇ ਹੋ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਜਿਹੜੀ ਬੱਦਲਵਾਈ ਹੋ ਰਹੀ ਹੈ। ਉੱਤੇ ਤੁਸੀਂ ਬੱਦਲ ਦੇਖ ਸਕਦੇ ਹੋ, ਕਿਸ ਤਰ੍ਹਾਂ ਜਿਹੜੇ ਬੱਦਲ ਹੈ। ਹਲਕੀ ਬੂੰਦਾਬਾਂਦੀ ਜ਼ਰੂਰ ਹੋਈ ਹੈ ਸ਼ੁਰੂ ਮੋਹਾਲੀ ਦੇ ਵਿੱਚ। ਪਹਿਲਾਂ ਦੱਸ ਦਈਏ ਕਿ ਸ਼ਾਮ ਨੂੰ ਜਿਹੜੀ ਚੰਡੀਗੜ੍ਹ ਦੇ ਵਿੱਚ ਹਲਕੀ ਬੂੰਦਾਬਾਂਦੀ ਸ਼ੁਰੂ ਹੋਈ ਸੀ, ਲੇਕਿਨ ਉਸ ਤੋਂ ਬਾਅਦ ਬਿਲਕੁਲ ਬੰਦ ਹੋ ਗਈ ਸੀਗੀ। ਸਿਰਫ 15 ਤੋਂ ਜਿਹੜਾ 20 ਮਿੰਟ ਮੀਂਹ ਪਿਆ ਸੀਗਾ। ਹੁਣ ਤੁਸੀਂ ਤਸਵੀਰਾਂ ਵਿੱਚ ਦੇਖਦੇ ਹੋ ਵੀ ਕਿ ਛੱਤ ਤੇ ਖੜੇ ਆ। ਤਸਵੀਰਾਂ ਦੇ ਵਿੱਚ ਦੇਖੋ ਤੁਸੀਂ ਕਿਵੇਂ ਹਲਕੀ ਜਿਹੜੀ ਬੂੰਦਾਬਾਂਦੀ ਸਾਫ਼ ਦਿਖਾਈ ਦੇ ਰਹੂਗੀ। ਉਸ ਤੋਂ ਬਾਅਦ ਜਿਹੜੀ ਬੱਦਲ ਗੱਜਣ ਦੀ ਆਵਾਜ਼ ਤੁਸੀਂ ਆਪ ਸੁਣਦੇ ਹੋ ਟੀਵੀ ਤੇ, ਤੇ ਥੋੜੀ ਜਿਹੀ ਬੂੰਦਾਬਾਂਦੀ ਜ਼ਰੂਰ ਹੋਈ ਹੈ। ਦੱਸ ਦਈਏ ਕਿ ਜਿਹੜੀ ਇਹ ਪਹਿਲੀ ਬਾਰਿਸ਼ ਹੈ ਇਸ ਸਰਦੀ ਦੀ, 2024 ਦੀ ਸਰਦੀਆਂ ਦੀ ਸ਼ੁਰੂਆਤ ਜ਼ਰੂਰ ਹੋਈ ਹੈ, ਪਰ ਜਿਹੜੀ ਇਹ ਫਿਲਹਾਲ ਜਿਹੜੀ ਪਹਿਲੀ ਬਾਰਿਸ਼ ਤੁਹਾਨੂੰ ਦੇਖਣ ਨੂੰ ਅੱਜ ਅਸੀਂ ਦਿਖਾ ਰਹੇ ਹਾਂ। ਬਿਲਕੁਲ ਮੇਰੇ ਪਿੱਛੇ ਤੁਸੀਂ ਆਵਾਜ਼ਾਂ ਵੀ ਸੁਣ ਸਕਦੇ ਹੋ ਕਿਵੇਂ ਬੱਦਲ ਗੱਜਣ ਦੀਆਂ ਜਿਹੜੀਆਂ ਆਵਾਜ਼ਾਂ ਸ਼ੁਰੂ ਹੋਈਆਂ ਨੇ। ਹੁਣ ਕਿੰਨਾ ਟਾਈਮ ਬਾਰਿਸ਼ ਪੈਂਦੀ ਹੈ, ਕਿਉਂਕਿ ਫਿਲਹਾਲ ਜਿਹੜੀ ਬਾਰਿਸ਼ ਹੈ ਹੁਣੇ ਸ਼ੁਰੂ ਹੋਈ ਹੈ। ਹੁਣ ਕਿੰਨਾ ਟਾਈਮ ਪੈਂਦੀ ਹੈ, ਕਿਨਮਿਨ ਕਿਨਮਿਨ ਜ਼ਰੂਰ ਸ਼ੁਰੂ ਹੋਈ ਹੈ। ਮੋਹਾਲੀ ਤੋਂ ਭੁਪਿੰਦਰ ਬੱਬਰ, DainikSavera ਲਈ।